ਲੈ ਵੀ ਸੱਜਣੋ, ਆਪਾਂ ਬੈਠੇ ਆ ਪਿੰਡ ਧੂੜਕੋਟ ਦੇ ਵਿੱਚ, ਬਾਈ ਜਤਿੰਦਰ ਦੇ ਘਰੇ ਬੈਠੇ ਆ। ਸਾਡੇ ਲਈ ਬਾਈ ਨਿੰਦੀ ਆ ਤੇ ਸਾਰੀ ਦੁਨੀਆ ਇਹਨੂੰ ਬਾਈ ਜਤਿੰਦਰ ਦੇ ਨਾਂ ਦੇ ਨਾਲ ਜਾਣਦੀ ਆ। ਤੇ ਬਾਈ ਜਤਿੰਦਰ ਹੋਣਾ ਦੇ ਕੋਲੇ ਘੋੜੇ ਆ, ਨਵਾਬ ਆ ਇਹਨਾਂ ਕੋਲੇ, ਸਿਕੰਦਰ ਆ ਇਹਨਾਂ ਕੋਲੇ, ਸਮਰਾਟ ਘੋੜਾ ਇਹਨਾਂ ਕੋਲੇ ਰਹਿ ਕੇ ਗਿਆ। ਇੱਕ ਘੋੜਾ ਬਾਹਲੇ ਹੀ ਚਿਰ ਬਾਅਦ ਇਹਨਾਂ ਦੇ ਘਰੇ ਵਾਪਸ ਆਇਆ, ਨੀਲਾ ਘੋੜਾ ਜਿਹੜਾ ਇਹਨਾਂ ਕੋਲੇ ਪਹਿਲਾਂ ਹੁੰਦਾ ਸੀ, ਸਭ ਤੋਂ ਪਹਿਲਾਂ ਜਦੋਂ ਇਹਨੂੰ ਘੋੜਿਆਂ ਦੀ ਮੰਡੀ ਦੇ ਵਿੱਚ ਬਾਈ ਨੂੰ ਲੋਕ ਜਾਣਨ ਲੱਗਿਆ ਕਿ ਭਾਈ ਉਹ ਬੰਦੇ ਕੋਲੇ ਖਲੀ ਦਾ ਬੱਚਾ ਹੈ। ਤੇ ਸਾਡੀ ਦੋਸਤੀ ਆ, ਅਸੀਂ ਇੱਕ ਦੂਸਰੇ ਨਾਲ ਦੁੱਖ ਸੁੱਖ ਦੇ ਵਿੱਚ ਖੜਦੇ ਆ, ਇੱਕ ਦੂਸਰੇ ਨਾਲ ਦੁੱਖ ਸੁੱਖ ਵੰਡਦੇ ਆ। ਤਾਂ ਅਸੀਂ ਪਿੰਡਾਂ ਦੇ ਗਵਾਂਢੀ ਆ। ਸਾਡੇ ਨਾਲ ਸਾਡੀ ਧੀ ਆ ਸਹਿਜ, ਤੇ ਸਹਿਜ ਨੂੰ ਬਹੁਤ ਸ਼ੌਂਕ ਆ। ਜਦੋਂ ਵੀ ਮੈਂ ਕਦੇ ਗੱਡੀ ਲੈ ਕੇ ਲੰਘਦਾ ਹੁੰਦਾ ਤਾਂ ਸਹਿਜ ਘੋੜੇ ਤੇ ਬੈਠੀ, ਘੋੜੀ ਤੇ ਬੈਠੀ ਮੈਨੂੰ ਸੜਕ ਤੇ ਕਦੇ ਨਾ ਕਦੇ ਤੁਰੀ ਜਾਂਦੀ, ਤੁਰੀ ਫਿਰਦੀ ਮੈਨੂੰ ਮਿਲ ਜਾਂਦੀ। ਵੈਸੇ ਸਾਰੇ ਜਾਣਦੇ ਆ ਸਿਕੰਦਰ ਨੂੰ, ਸਾਰੇ ਜਾਣਦੇ ਆ, ਨਵਾਬ ਨੂੰ ਸਾਰੇ ਜਾਣਦੇ ਆ, ਪਰ ਫਿਰ ਵੀ ਆਪਾਂ ਘੋੜਿਆਂ ਦੀ ਡਿਟੇਲ ਆ ਨਾ ਜਿਹੜੀ, ਉਹ ਆਪਾਂ ਧੀ ਤੋਂ ਹੀ ਪੁੱਛਾਂਗੇ ਅੱਜ। ਪੁੱਤ ਜਿਉਂਦੀ ਰਹੇ, ਬਹੁਤ ਚੰਗਾ ਲੱਗਿਆ।
ਸਤਿ ਸ਼੍ਰੀ ਅਕਾਲ। ਹਾਂਜੀ।
ਸਹਿਜ ਪੁੱਤ, ਸਾਰਿਆਂ ਨਾਲੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਨਵਾਬ ਘੋੜੇ ਤੋਂ।
ਹਾਂਜੀ।
ਨਵਾਬ ਘੋੜਾ ਵੈਸੇ ਜਿਹੜਾ ਮੇਰਾ ਪਰਸਨਲੀ ਮੇਰਾ ਫੇਵਰਟ ਆ, ਮੈਨੂੰ ਚੰਗਾ ਲੱਗਦਾ, ਮੈਨੂੰ ਉਹਨੂੰ ਵੇਖਣਾ ਚੰਗਾ ਲੱਗਦਾ, ਮੈਨੂੰ ਉਹਦੀ ਗਰਦਨ ਬਹੁਤ ਸੋਹਣੀ ਲੱਗਦੀ ਹੈ, ਤੁਰਦਾ ਬੜਾ ਸੋਹਣਾ ਸੋਹਣਾ ਹੈ ਨਾ ਪੁੱਤ।
ਹਾਂਜੀ। ਵਾਕਈ ਸੋਹਣਾ ਉਹ। ਹਾਂਜੀ।
ਤੇ ਆਪਾਂ ਨਵਾਬ ਤੋਂ ਹੀ ਸ਼ੁਰੂ ਕਰਦੇ ਹਾਂ।
ਹਾਂਜੀ।
ਨਵਾਬ ਦਾ ਪੁੱਤ ਤੇਰੇ ਕੋਲੇ ਕੀ ਜਾਣਕਾਰੀ ਹੈ? ਲੋਕਾਂ ਨੂੰ ਵੈਸੇ ਬਹੁਤ ਪਤਾ ਹੈ ਉਹਦੇ ਬਾਰੇ।
ਹਾਂ, ਬਾਕੀ ਤਾਂ ਲੋਕਾਂ ਨੂੰ ਪਤਾ ਹੀ ਆ, ਉਹਨਾਂ ਆਪਾਂ ਦੱਸ ਦਿੰਦੇ ਹਾਂ। ਉਹਦੇ ਪਿਓ ਦਾ ਨਾਂ ਹੈਗਾ ਨਾਗ, ਉਹ ਨਾਗ ਦਾ ਬੱਚਾ ਹੈ।
ਜੀ।
ਉਹਦੀ ਮਾਂ ਦਾ ਨਾਂ ਹੈਗਾ ਸ਼ਿਪਰਾ।
ਜੀ।
ਅਤੇ ਬਾਕੀ ਆਪਾਂ ਫੀਸ ਦੀ ਗੱਲ ਕਰ ਲੈਂਦੇ ਹਾਂ।
ਹਾਂ ਹਾਂ ਪੁੱਤ, ਹਾਂ।
ਉਹ ਹੈਗੀ 31,000।
31,000 ਰੁਪਈਆ ਫੀਸ ਆ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਉਹਦੇ ਬੱਚੇ ਬਹੁਤ ਕਮਾਲ ਆਏ ਆ, ਜਿਹੜੇ ਹਿਸਾਬ ਨਾਲ ਉਹਦੇ ਬੱਚੇ ਆਏ ਆ ਤੇ ਉਹਦੇ ਨਾਲ ਵੀ ਆਪਾਂ ਕਹਿ ਸਕਦੇ ਆ ਕਿ ਉਹ ਇੱਕ ਚੰਗੇ ਬੱਚੇ ਪੈਦਾ ਕਰਨ ਵਾਲੇ ਮਸਲੇ 'ਚ ਉਹਦੀ ਫੀਸ ਵੀ ਇਨਸਾਫ ਵਾਲੀ ਹੋਈ ਆ, ਵੀ ਉਹਦੀ ਫੀਸ ਵਧੀਆ ਵਧੀਆ ਤਰੀਕੇ ਨਾਲ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਹਰੇਕ ਬੰਦੇ ਦੀ ਪਹੁੰਚ ਦੇ ਵਿੱਚ ਵਾਲੀ ਫੀਸ ਆ ਉਸ ਘੋੜੇ ਦੀ।
ਹਾਂਜੀ।
ਪਰ ਉਹ ਸੋਹਣਾ ਬਿਊਟੀ, ਉਹਦੇ ਦਰਸ਼ਨ ਕਰਨ ਦਾ ਵੀ ਮੁੱਲ ਆ। ਤੇ ਕਈ ਵਾਰੀ ਜਦੋਂ ਮੈਂ ਲੰਘਦਾ ਕਰਦਾ ਹੁੰਦਾ ਤਾਂ ਮੈਂ ਉਹ ਘੋੜੇ ਨੂੰ ਵੇਖ ਕੇ ਜ਼ਰੂਰ ਜਾਂਦਾ ਹੁੰਦਾ, ਬਾਈ ਨੂੰ ਕਹਿੰਦਾ ਹੁੰਦਾ ਵੀ ਇਹਨੂੰ ਬਾਹਰ ਕੱਢ ਯਾਰ, ਇਹਨੂੰ ਵੇਖੀ ਤੁਰਦਾ ਦੇਖ ਕੇ ਤੁਹਾਨੂੰ ਸਵਾਦ ਆਉਂਦਾ, ਤੁਹਾਨੂੰ ਆ ਵੀ ਰਿਹਾ ਹੋਊਗਾ ਉਹ ਘੋੜੇ ਨੂੰ ਦੇਖ ਕੇ। ਤੇ ਇੱਕ ਤੁਹਾਡੇ ਲਈ ਹੋਰ ਵੀ ਸਵਾਲ ਆ ਕਿ ਤੁਹਾਨੂੰ ਇੰਨੇ ਘੋੜਿਆਂ ਚੋਂ ਕਿਹੜਾ ਵਧੀਆ ਲੱਗਿਆ, ਤੁਸੀਂ ਵੀ ਦੱਸਿਓ, ਆਪਣੀ ਪਸੰਦ ਵੀ ਦੱਸਿਓ। ਪਰ ਇਹਨਾਂ ਦੇ ਫਾਰਮ ਤੇ ਇੱਕ ਘੋੜਾ ਬਹੁਤ ਕਮਾਲ ਆ, ਉਹਦਾ ਨਾਂ ਸੱਜਣੋ ਹੈਗਾ ਸਿਕੰਦਰ, ਜਿਹਦੇ ਲਈ ਆਪਾਂ ਇਹ ਕਹਿ ਸਕਦੇ ਵੀ ਥੋੜਾ ਜਿਹਾ ਪੰਜਾਬ ਦੇ ਵਿੱਚ ਉਹਦਾ ਕਰੇਜ ਬਾਅਦ ਦੇ ਵਿੱਚ ਬਣਿਆ, ਪਹਿਲਾਂ ਉਹਦਾ ਕਰੇਜ ਗੁਜਰਾਤ ਵਾਲੇ ਪਾਸਿਓਂ ਜਾਂ ਰਾਜਸਥਾਨ ਵਾਲੇ ਪਾਸਿਓਂ ਆ। ਬਾਕੀ ਆਪਾਂ ਆਪਣੀ ਬੇਟੀ ਤੋਂ ਪੁੱਛਦੇ ਹਾਂ, ਉਹਦੀ ਡਿਟੇਲ ਪੂਰੀ ਪੁੱਛਦੇ ਹਾਂ। ਉਹ ਤੋਂ ਉਹਦਾ ਕੀ ਉਹਦੀ ਮਾਂ ਕਿਹੜੀ ਆ ਉਹਦੀ ਘੋੜੇ ਦੀ?
ਉਹਦੀ ਮਾਂ ਹੈਗੀ ਹੈ ਜੀ ਲਕਸ਼ਮੀ।
ਹੂੰ।
ਅਤੇ ਆਪਣੇ ਉਹਦੇ ਪਿਓ ਦਾ ਨਾਂ ਹੈਗਾ ਜੀ ਅਲੀਸ਼ਾਨ।
ਅਲੀਸ਼ਾਨ।
ਅਲੀਸ਼ਾਨ ਦਾ ਬੱਚਾ ਹੈ।
ਹੂੰ।
ਅਤੇ ਬਾਕੀ ਉਹਦੇ ਬੱਚੇ ਬਹੁਤ ਬਾਕਮਾਲ ਆਉਂਦੇ ਆ।
ਹੂੰ।
ਬਹੁਤ ਚੰਗੀ ਬਰੀਡਿੰਗ ਕਰਦਾ ਉਹ।
ਹੂੰ।
ਹਾਂਜੀ।
ਤੇ ਬੱਚੇ ਉਹਦੇ ਬੱਚੇ ਤੇ ਸਪੈਸ਼ਲੀ ਮੈਂ ਮਤਲਬ ਸਪੈਸ਼ਲ ਜਿਹੜੀ ਉਹਦੀ ਇੱਕ ਉਹਦਾ ਸਿਗਨੇਚਰ ਮਾਰਕ ਹੈ ਤਾਂ ਉਹ ਹੈਗਾ ਉਹਦੇ ਕੰਨ ਬੱਚਿਆਂ ਦੇ, ਹਨਾ ਬਾਈ? ਤਾਂ ਉਹਦੇ ਕੰਨ ਹੁੰਦੇ ਆ ਜਿਹੜੇ ਉਹ ਨੈਕਸਟ ਲੈਵਲ ਹੁੰਦੇ ਆ। ਤੇ ਉਹ ਇਸ ਵਕਤ ਸਿਕੰਦਰ ਇਸ ਫਾਰਮ ਦਾ ਸਿਕੰਦਰ ਆਪਦੇ ਬੱਚਿਆਂ ਦਾ ਕਰਕੇ ਬਣਿਆ ਹੋਇਆ। ਉਹ ਉਹਦੀ ਫੀਸ?
ਉਹਦੀ ਫੀਸ ਆਪਾਂ ਰੱਖੀ ਹੈ ਜੀ 1,15,000, ਬਹੁਤ ਹੀ ਜਾਇਜ਼ ਆਪਣੀ।
ਹਾਂ, 1,15,000 ਰੁਪਈਆ ਸੱਜਣੋ ਉਹਦੀ ਫੀਸ ਆ। ਤੇ ਇੱਕ ਪੁੱਤ ਆਪਣੇ ਫਾਰਮ ਤੇ ਘੋੜਾ ਜਿਹੜਾ ਜਿੰਨਾ ਕੁ ਮੈਨੂੰ ਪਤਾ ਹੈ ਵੀ ਉਹ ਤੇਰੇ ਨਾਲ ਵੱਡਾ ਹੋਊਗਾ ਉਮਰ 'ਚ, ਹਨਾ?
ਹਾਂਜੀ, ਉਹ ਹਾਂਜੀ। ਹਾਂਜੀ।
ਇਹ ਤਾਂ ਬਾਹਲੀ ਨਿੱਕੀ ਜਿਹੀ ਹੋਊਗੀ ਹਨਾ ਬਾਈ, ਜਦੋਂ ਉਹ ਜਵਾਨ ਆ ਜਦੋਂ ਦਾ, ਤੇ ਮੇਰੇ ਹਿਸਾਬ ਨਾਲ 7-8 ਸਾਲ ਬਾਅਦ ਤਾਂ ਵਾਪਸ ਆਇਆ।
ਹਾਂ। ਹਾਂਜੀ।
ਉਹਦੇ ਬਾਰੇ ਪੁੱਤ ਪਤਾ ਤੈਨੂੰ ਕੋਈ?
ਹਾਂਜੀ, ਪਤਾ ਹੈ। ਉਹਦਾ ਨਾਂ ਆਪਾਂ ਰੱਖਿਆ ਸੀਗਾ ਏਕਮ।
ਏਕਮ।
ਅਤੇ ਉਹ ਖਲੀ ਦਾ ਬੱਚਾ ਹੈ। ਹਾਂਜੀ, ਅਤੇ ਹਾਈਟ ਉਹਦੀ ਬਹੁਤ ਆ, ਸੋਹਣਾ ਵੀ ਬਹੁਤ ਆ।
ਉਹ ਹਾਈਟ ਹੂਟ ਬਹੁਤ ਆ ਉਹਦੀ। ਪੁੱਤ ਕਿੰਨੀ ਫੀਸ ਆ?
51,000 ਰੱਖੀ ਹੈ ਜੀ।
ਤੇ ਉਹ ਸਿਆਣਾ ਵੀ ਬਹੁਤ ਜਿਹੜੀ ਉਹ 51,000 ਰੁਪਈਆ।
ਹਾਂਜੀ, ਬਹੁਤ।
ਹਾਂ, ਉਹ ਨਰਮ ਵੀ ਮਤਲਬ 51,000।
ਉਹਨੂੰ ਤੁਸੀਂ ਬੜਾ ਤੇ ਉਹਦੇ ਬੱਚੇ ਵੀ।
ਤੇ ਪੁੱਤ ਇੱਕ ਆਪਣੇ ਫਾਰਮ ਤੇ ਹੈਗਾ ਬਾਹਲਾ ਗੁਲਾਬੀ ਗੁਲਾਬੀ ਆ ਘੋੜਾ ਹਨਾ, ਨੁਕਰਾ, ਉਹ ਕਿਹਦਾ ਬੱਚਾ ਹੈ?
ਹਾਂਜੀ। ਉਹ ਹੈਗਾ ਜੀ ਆਪਣੇ ਪ੍ਰਿੰਸ ਦਾ, ਡੋਡ ਵਾਲੇ ਦਾ।
ਡੋਡਾਂ ਵਾਲੇ ਪ੍ਰਿੰਸ ਘੋੜੇ ਦਾ ਬੱਚਾ।
ਹਾਂਜੀ।
ਉਹਦਾ ਗੁਲਾਬੀਪਣ ਵੀ ਵੈਸੇ ਉਹਦੀ ਇਸ ਗੱਲ ਦੀ ਹੈ ਨਾ ਬਈ ਸਬੂਤ ਹੈ।
ਹਾਂਜੀ। ਹਾਂ, ਉਹਦੀ ਫੀਸ ਆਪਾਂ 11,000 ਰੱਖੀ ਆ।
ਤੇ ਉਹਦੀ ਪੁੱਤ ਫੀਸ? 11,000 ਰੱਖੀ ਹੈ। ਤੇ ਉਹਦੇ ਬੱਚੇ ਬੁੱਚੇ ਬਈ ਆਏ ਮਾਰਕੀਟ? ਬੱਚੇ ਆ ਗਏ ਉਹਦੇ ਮਾਰਕੀਟ ਦੇ ਵਿੱਚ।
ਹਾਂਜੀ।
ਹਾਂ ਵੀ ਬੱਚਿਆਂ ਦੇ ਜਿਹੜੇ ਫੁਟੇਜ ਆ ਉਹ ਤੁਸੀਂ WhatsApp ਤੇ ਤੁਸੀਂ ਮੰਗਵਾ ਸਕਦੇ ਆ। ਇੱਕ ਆਪਾਂ ਪੁੱਤ ਦੋ ਬੱਚੇ ਆਪਾਂ ਦੇਖੇ ਸੀਗੇ ਹਨਾ ਆਪਣੇ ਫਾਰਮ ਤੇ, ਤੇ ਉਹ ਕਿਹੜੇ ਘੋੜੇ ਦੇ ਆ ਦੋਨੇ?
ਹਾਂਜੀ। ਹਾਂਜੀ ਹਾਂਜੀ। ਉਹ ਆਪਣੇ ਆਪਣੇ ਘੋੜੇ ਦੀ ਹੈ, ਸਿਕੰਦਰ ਦੇ ਹੈ ਜੀ।
ਅੱਛਾ, ਸਿਕੰਦਰ ਦੇ ਹੀ ਆ, ਮਤਲਬ ਸਿਕੰਦਰ ਦੇ ਹੀ ਆ।
ਦੋਨੇ ਸਿਕੰਦਰ ਦੇ ਹੈ। ਹਾਂਜੀ।
ਤੇ ਉਹਦਾ ਇਹ ਉਮਰ ਇੱਕ ਵੱਡਾ ਸੀਗਾ ਮੈਨੂੰ ਮੈਂ ਇਹਦਾ, ਇੱਕ ਛੋਟਾ ਸੀਗਾ।
ਹਾਂਜੀ। ਹਾਂਜੀ, ਵੱਡੇ ਦੀ ਉਮਰ 1 ਸਾਲ ਹੈ ਜੀ।
ਵੱਡੇ ਦੀ 1 ਸਾਲ ਹੈ, 1 ਸਾਲ ਦੇ ਹਿਸਾਬ ਨਾਲ ਬਹੁਤ ਵੱਡਾ ਘੋੜਾ ਬਣਿਆ ਪਿਆ।
ਹਾਂਜੀ, ਬਹੁਤ ਕੱਦ ਕੀਤਾ ਉਹਨੇ।
ਤੇ ਦੂਸਰਾ?
ਦੂਸਰੇ ਦਾ 7 ਮਹੀਨੇ ਦੀ ਉਮਰ ਹੋਈ ਹੈ ਜੀ।
7 ਮਹੀਨੇ। ਤੇ ਉਹ ਪੁੱਤ ਕੋਈ ਵੇਚਣ ਬੁੱਚਣੇ ਆ ਕਿ ਹਜੇ ਉਹ ਰੱਖਣੇ ਆ?
ਨਹੀਂ, ਆਪਾਂ ਹਜੇ ਰੱਖਾਂਗੇ, ਪਾਲਾਂਗੇ, ਵੱਡੇ ਕਰਾਂਗੇ।
ਅੱਛਾ, ਉਹਨਾਂ ਨੂੰ ਵੱਡੇ ਕਰਨਾ ਹਜੇ, ਉਹਨਾਂ ਨੂੰ ਵੱਡੇ ਕਰਨਾ।
ਹਾਂਜੀ।
ਉਹਨਾਂ ਚੋਂ ਕੋਈ ਵੀ ਜਿਹੜਾ ਆਪਣੇ ਫਾਰਮ ਤੇ ਜਾਨਵਰ ਆ ਕੋਈ ਦੇਣ ਵਾਲਾ ਹੈ ਨਹੀਂਗਾ?
ਨਹੀਂ, ਕੋਈ ਸੇਲ 'ਤੇ ਨਹੀਂ, ਆਪਣੇ ਸ਼ੌਂਕ ਨੂੰ ਰੱਖੇ ਹੋਏ।
ਹਾਂ, ਉਹ ਘੋੜੀ ਦਾ ਪਤਾ ਕੁਛ, ਉਹ ਜਿਹੜੀ ਜਿਹਦੇ ਉੱਤੇ ਬੈਠੀ ਸੀ ਤੂੰ?
ਹਾਂਜੀ, ਉਹ ਘੋੜੀ ਹੈਗੀ ਹੈ ਜੀ ਆਪਣੇ ਸ਼ਾਨ ਦੀ।
ਤੇ ਉਹਨੂੰ ਡਰ ਨਹੀਂ ਲੱਗਦਾ, ਉਹ ਬਿਨਾਂ ਲਗਾਮ ਤੋਂ ਹੀ ਬੈਠ ਜਾਂਦੀ ਹੈ ਤੂੰ ਉੱਤੇ?
ਸ਼ਾਨ ਘੋੜਾ। ਉਹ ਸਿਆਣੀ ਬਹੁਤ ਹੈ।
ਹਾਂ ਵੀ ਡਰਦੀ ਨਹੀਂ ਤੂੰ, ਡਰਦੀ ਨਹੀਂ?
ਡਰ। ਹਾਂਜੀ।
ਨਹੀਂ, ਉਹ ਇੰਨੀ ਸਿਆਣੀ ਵੀ ਹੈ ਨਹੀਂ, ਮੈਂ ਮੁੰਡਾ ਦੂਜਾ ਪਾਇਆ ਸੀਗਾ, ਇੰਨੀ ਸਿਆਣੀ ਵੀ ਹੈ ਨਹੀਂ ਉਹ। ਇਹ ਕੰਟਰੋਲ ਵੱਧ ਕਰਦੀ ਆ ਨਾ। ਉਹ ਦੂਜਾ ਮੁੰਡਾ ਪਾਇਆ ਸੀ, ਉਹਨੂੰ ਲੈ ਕੇ ਤੜੰਗੀ ਹੋ ਗਈ ਸੀ ਉਹ, ਹਨਾ?
ਹਾਂਜੀ।
ਤੇ ਉਹ ਇਹ ਅਸਲ ਦੇ ਵਿੱਚ ਗੱਲ ਇਹ ਆ ਵੀ ਇਹਦੀ ਫੀਲਿੰਗ ਵੱਧ ਜੁੜੀ ਹੋਈ ਆ, ਉਹ ਇਹਦੀ ਗੱਲ ਸਮਝਦੀ ਆ, ਇਹਨੂੰ ਸਮਝਦੀ ਆ, ਇਹਦੇ ਇਸ਼ਾਰੇ ਨੂੰ ਸਮਝਦੀ ਆ। ਹੋਰ ਬੰਦਾ ਬਿਠਾ ਕੇ ਅਸੀਂ ਚੈੱਕ ਕੀਤੀ ਉਹ ਵੀ ਉਹ ਬਿਹੇਵੀਅਰ ਉਹਦਾ ਐਵੇਂ ਆ, ਨਹੀਂ ਉਹਦਾ ਬਿਹੇਵੀਅਰ ਉਵੇਂ ਨਹੀਂ ਰਿਹਾ, ਇਹਦੇ ਨਾਲ ਹੀ ਐਵੇਂ ਆ। ਮਤਲਬ ਕਈ ਵਾਰੀ ਅਟੈਚਮੈਂਟ ਹੁੰਦੀ ਆ, ਕਈ ਬੱਚੇ ਇੰਨੇ ਕੁ ਮਤਲਬ ਅਟੈਚ ਹੋ ਜਾਂਦੇ ਆ, ਤਾਂ ਉਹਦਾ ਕਰਕੇ ਉਹਦੀ ਅਟੈਚਮੈਂਟ ਜ਼ਿਆਦਾ ਚੰਗੀ ਕਰਕੇ ਇਹਦੇ ਨਾਲ ਬਿਹੇਵੀਅਰ ਆ ਜਿਹੜਾ ਉਹ ਬਹੁਤ ਚੰਗਾ ਸੀਗਾ।
ਤੇ ਬਹੁਤ ਸੋਹਣੇ ਘੋੜੇ ਆ, ਅਲੱਗ-ਅਲੱਗ ਨਸਲ ਦੇ, ਅਲੱਗ-ਅਲੱਗ ਜਾਤੀ ਦੇ ਜਿਵੇਂ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਨੂੰ ਸ਼ੌਂਕ ਕਿਵੇਂ ਪਿਆ ਇਹ ਚੀਜ਼ ਦਾ?
ਸ਼ੌਂਕ ਤਾਂ ਪੁਰਾਣਾ ਹੀ, ਪਹਿਲਾਂ ਹੀ ਤੁਰਿਆ ਆਉਂਦਾ ਖਾਨਦਾਨ 'ਚ ਹੀ।
ਜੀ।
ਪਰ ਆਪਾਂ ਨੂੰ ਫਿਰ ਤੁਰਿਆ 95 ਤੋਂ ਲਾ ਕੇ ਜਾਣੀ ਘੋੜੀ ਲਈ ਸੀ ਪਹਿਲਾਂ, ਘੋੜੀ ਤੋਂ ਹੌਲੀ ਹੌਲੀ ਚੱਲਦੇ ਚੱਲਦੇ ਬਸ ਦਾਤੇ ਨੇ ਬੜੀ ਮਦਦ ਕੀਤੀ ਹੈ, ਜਾਣੀ ਬਹੁਤ ਚੰਗੇ ਜਾਨਵਰ ਮਿਲੇ ਆ।
ਜੀ। ਜੀ।
ਤੇ ਇੱਕ ਗੱਲ ਹੋਰ ਬਾਈ, ਜਿਵੇਂ ਤੁਹਾਡੇ ਕੋਲੇ ਜਾਨਵਰ ਬਹੁਤ ਚੰਗੇ ਆ ਤੇ ਤੁਸੀਂ ਫੀਸ ਬਹੁਤ ਵਾਜਬ ਰੱਖੀ ਹੈ, ਇਹਦਾ ਕੀ ਕਾਰਨ ਹੈ?
ਫੀਸ ਮੇਰੀ ਤਾਂ ਇਦੋਂ ਵੀ ਘੱਟ ਰੱਖੀ ਵੀ ਸੀ।
ਜੀ।
ਲੋਕਾਂ ਨੂੰ ਦੇਖ ਕੇ ਨਾ ਫਿਰ ਮਾੜਾ ਜਿਹਾ ਅੜਨਾ ਪੈਂਦਾ ਵਿੱਚ।
ਹਾਂਜੀ ਹਾਂਜੀ।
ਮੈਂ ਤਾਂ ਫਿਰ ਫੀਸ ਜਮਾਂ ਹੀ ਬਿਲਕੁਲ ਘੱਟ ਰੱਖੀ ਵੀ ਸੀ, ਕਿਉਂ ਲੋਕਾਂ ਨਾਰਮਲ ਬੰਦਾ ਘੋੜੀ ਮਿਲਾ ਸਕੇ ਉਹ ਚੀਜ਼ ਤੋਂ।
ਜੀ ਜੀ। ਜਿਵੇਂ ਹੁਣ ਵੀ ਆਮ ਕਈ ਲੋਕਾਂ ਦੀ ਫੀਸ ਬਹੁਤ ਜ਼ਿਆਦਾ ਹਾਈ ਹੁੰਦੀ, ਮਤਲਬ ਤੁਹਾਡਾ ਇਹ ਹੈ ਵੀ ਨਾਰਮਲ ਬੰਦਾ ਤੁਹਾਨੂੰ ਹਨਾ ਵੀ ਘੋੜੀ ਮਿਲਾ ਸਕੇ।
ਚੱਲੀ ਜਾਂਦਾ ਬਈ, ਨਾਰਮਲ ਬੰਦਾ ਆ ਸਕਦਾ, ਮਿਲਾ ਸਕਦਾ, ਹਰ ਇੱਕ ਦੇ ਜੀ ਕਰਦਾ ਕੁੱਲ ਬੱਚਾ ਚੰਗਾ ਲੈਣ ਦਾ ਅਗਲੇ ਦਾ, ਤੇ ਉਹ ਸੁਪਨਾ ਪੂਰਾ ਹੋ ਜਾਂਦਾ ਅਗਲੇ ਦਾ।
ਹਾਂਜੀ ਹਾਂਜੀ। ਜੀ ਜੀ।
ਹਾਂ।
ਤੇ ਦੂਜੀ ਗੱਲ, ਜੇ ਬਾਈ ਚਾਂਸ ਬੰਦਾ ਦੂਰ ਤੋਂ ਆਉਂਦਾ, ਮੰਨ ਕੇ ਚਲੋ ਤੁਹਾਡੇ ਕੋਲ, ਉਹਦੇ ਕੋਲ ਰਹਿਣ ਰੂਣ ਦਾ ਤੁਹਾਡੇ ਕੋਲ ਹੈ ਕੋਈ ਇੱਕ ਦੋ ਦਿਨ ਦਾ?
ਵਧੀਆ ਪ੍ਰਬੰਧ ਆ ਬਾਈ, ਵਧੀਆ ਪ੍ਰਬੰਧ ਆ।
ਠੀਕ ਹੈ ਜੀ। ਬਾਈ ਜੀ, ਰਹਿਣ ਰੂਣ ਦਾ ਵੀ ਫੁੱਲ ਵਧੀਆ ਪ੍ਰਬੰਧ ਆ।
ਹਾਂ, ਵਧੀਆ ਪ੍ਰਬੰਧ ਆ,
ਜੇ ਕਿਸੇ ਬਾਈ ਨੇ ਦੂਰੋਂ ਆਉਣਾ, ਠੀਕ ਹੈ, ਇੱਕ ਦੋ ਦਿਨ ਰਹਿਣ ਦਾ ਹੀ ਪ੍ਰਬੰਧ ਕਰੂਗਾ ਬਾਈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, 4 ਦਿਨ ਰਹੋ, ਕੋਈ ਪ੍ਰੋਬਲਮ ਨਹੀਂ ਬਾਈ ਦੀ।
ਵਧੀਆ ਵਧੀਆ। 2 ਦਿਨ ਰਹੋ, 4 ਦਿਨ ਰਹੋ, ਕੋਈ ਚੱਕਰ ਨਹੀਂ।
ਤੇ ਬਾਈ ਦਾ ਆਪਾਂ ਨੰਬਰ ਬੋਲਦੇ ਆ ਤੇ ਕੰਟੈਕਟ ਕਰ ਲਿਓ ਬਾਈ ਨਾਲ, ਜੇ ਕਿਸੇ ਨੂੰ ਜ਼ਰੂਰਤ ਆ, ਕਿਸੇ ਨੇ ਘੋੜੇ ਨਾਲ ਮਤਲਬ ਕਿ ਮਿਲਾਉਣੀ ਆ ਘੋੜੀ ਜੋ ਵੀ ਹਨਾ। ਬਾਈ ਜੀ, ਨੰਬਰ ਬੋਲਿਓ ਆਪਣਾ।
9872166808।
98721 66 808।
808। 20000।
WhatsApp number ਹੈ 78 098 24000।
78098 24000।
ਤੇ ਬਾਇਓ ਦੇ ਵਿੱਚ ਵੀ ਨੰਬਰ ਲਿਖਾਂਗੇ ਬਾਈ, ਜੇ ਕਿਸੇ ਨੂੰ ਜ਼ਰੂਰਤ ਆ ਤਾਂ ਬਾਈ ਨਾਲ ਕਨੈਕਟ ਜ਼ਰੂਰ ਕਰਿਓ। ਵੱਡੀ ਗੱਲ, ਫੀਸ ਬਹੁਤ ਵਾਜਬ ਹੈ ਤੇ ਜਾਨਵਰ ਬਹੁਤ ਸੋਹਣੇ ਆ ਬਾਈ ਕੋਲੇ। ਤੇ ਦੂਜੀ ਗੱਲ ਵੀ ਰਹਿਣ ਦਾ ਪ੍ਰਬੰਧ ਵੀ, ਕਈ ਵਾਰ ਵੀਰ ਦੂਰ ਤੋਂ ਆਉਂਦੇ ਆ, ਕਿਸੇ ਨੂੰ ਮੁਸ਼ਕਲ ਆਉਂਦੀ ਆਉਣ ਜਾਣ 'ਚ, ਤੇ ਰਹਿਣ ਦਾ ਬਾਈ ਕੋਲੇ ਵਧੀਆ ਪ੍ਰਬੰਧ ਹੈ।
ਕੋਈ ਪ੍ਰੋਬਲਮ ਨਹੀਂ, ਕੋਈ ਪ੍ਰੋਬਲਮ ਨਹੀਂ ਸਰ।
ਜੀ ਧੰਨਵਾਦ ਬਾਈ ਜੀ, ਤੁਸੀਂ ਬਹੁਤ ਸੋਹਣੇ ਘੋੜੇ ਆ ਤੁਹਾਡੇ ਜਿਵੇਂ ਹਨਾ। ਤੇ ਹੁਣ ਅੱਗੇ ਵੀ ਤੁਸੀਂ ਇਹ ਜਿਹੜਾ ਸੇਲ ਸੂਲ ਦਾ ਨਹੀਂ ਇਹਨਾਂ 'ਚ ਕੋਈ ਤੁਹਾਡਾ ਸੇਲ ਕੋਈ ਨਹੀਂ?
ਨਹੀਂ ਬਾਈ, ਫਿਰ ਕੋਈ ਨਹੀਂ, ਸ਼ੌਂਕ ਨਾਲ ਆਪਣੇ ਘਰੇ ਰੱਖੇ ਪਿਆ, ਪਿਆਰ ਨਾਲ ਆਪਦੇ ਘਰੇ ਪਿਆਰ ਨਾਲ ਰੱਖੇ ਪਏ ਆ।
ਠੀਕ ਹੈ, ਸ਼ੌਂਕ ਆਪਦੇ ਹੀ ਰੱਖੇ ਹੋਏ ਆ। ਠੀਕ ਹੈ ਜੀ, ਠੀਕ।
ਬੱਚਾ ਤਿਆਰ ਕਰੀ ਜਾਂਦੇ ਆ ਸਿਕੰਦਰ ਦਾ, ਇਹ ਇੱਕ ਸਾਲ ਦਾ ਹੋ ਗਿਆ
ਹਾਂ, ਸਿਕੰਦਰ ਦਾ ਬੱਚਾ ਦਿਖਾਓ ਜੀ।
ਤੇ ਹਾਈਟ ਤਾਂ ਹੁਣ ਦਿਖੀ ਜਾਂਦੀ ਆਪਾਂ ਨੂੰ, ਵੀਡੀਓ ਦਿਖੀ ਜਾਣੀ ਸਾਰੀ ਹੈ ਨਾ।
ਹਾਂਜੀ ਹਾਂਜੀ, ਕਲੋਜ਼ ਤੋਂ
ਪੂਰੇ 1 ਸਾਲ ਦਾ ਹੋ ਗਿਆ ਪੂਰਾ ਹੁਣ ਆਹ।
ਜੀ ਜੀ। ਹਾਈਟ ਹੂਟ ਬਹੁਤ ਸੋਹਣੀ ਹੈ ਜੀ।
ਹਾਂਜੀ ਹਾਂਜੀ, ਬੱਚਾ ਬਹੁਤ ਸੋਹਣਾ ਤਿਆਰ ਹੋਈ ਜਾਂਦਾ।
ਜੀ। ਤੇ
ਬਾਕੀ ਆ ਮੰਡੀ ਤੇ ਜਾਣੇ ਆ 17 ਤਰੀਕ ਨੂੰ ਜਾਨਵਰ ਸਾਰੇ ਆਪਣੇ।
17 ਨੂੰ ਕਿਹੜੀ ਮੰਡੀ ਹੈ ਜੀ?
ਜਗਰਾਉਂ ਮੰਡੀ ਹੈ।
ਜਗਰਾਉਂ ਮੰਡੀ ਤੇ ਬਾਈ ਨੂੰ ਮਿਲ ਸਕਦੇ ਆ 17 ਤਰੀਕ ਨੂੰ
ਹਾਂ, ਸਾਰਿਆਂ ਦੇ ਰਿਜ਼ਲਟ ਵੀ ਉੱਥੇ ਹੋਣਗੇ, ਨਵਾਬ ਦਾ ਵੀ ਆਊਗਾ, ਦੂਜੇ ਦਾ ਵੀ ਆਊਗਾ।
ਜੀ। ਰਿਜ਼ਲਟ ਵੀ। ਤੇ ਆਪਣੇ ਜੀ ਜਿਹੜੇ ਤੁਹਾਡੇ ਘੋੜੇ ਆ, ਇਹਨਾਂ ਦੇ ਵਿੱਚੋਂ ਕੋਈ ਪ੍ਰਾਈਜ਼ ਜਿੱਤੇ ਹੋਏ, ਉਹਨਾਂ ਦੇ ਕਿਹੜੇ ਘੋੜੇ ਆ ਜਿਨ੍ਹਾਂ ਨੇ ਪ੍ਰਾਈਜ਼?
ਉਹ ਆਪਣਾ ਨਵਾਬ ਆ ਜੀ, ਨਵਾਬ ਦੇ 500 ਜਿੱਤਿਆ ਵਾ,
ਆਇਓ ਜੀ ਨਵਾਬ ਕੋਲੇ ਆਇਓ ਜੀ। ਇਹ ਨਵਾਬ ਘੋੜਾ ਜੀ
ਇਹ 500 ਫਸਟ ਹੈ।
5 ਸ਼ੋਅ ਦੇ ਵਿੱਚ ਫਸਟ ਆਇਆ। ਕਿੱਥੇ ਕਿੱਥੋਂ ਆਇਆ ਜੀ?
ਹਾਂਜੀ ਹਾਂਜੀ, ਇਹ ਨਾਰਮਲ ਚੇਤਾ ਨਹੀਂ ਹੁਣ, ਪੁਸ਼ਕਰ ਵੀ ਆਇਆ ਵਾ, ਕਈ ਥਾਂ ਤੋਂ ਆਇਆ ਵਾ।
ਪੁਸ਼ਕਰ, ਮੁਕਤਸਰ, ਮਤਲਬ ਕਿ ਪ੍ਰੋਪਰ ਯਾਦ ਨਹੀਂ, 5 ਜਗ੍ਹਾ ਤੋਂ ਜਿੰਦੀ ਫਸਟ ਆਇਆ ਜੀ।
ਹਾਂ, 5 ਜਗ੍ਹਾ ਤੋਂ ਆਇਆ ਵਾ, ਆਪਣਾ ਲਿਖਿਆ ਵਾ ਬੋਰਡ ਤੇ ਬਕਾਇਦਾ ਇਹ।
ਜੀ ਜੀ।
ਹਾਂ, ਬਾਕੀ ਫੇਸਬੁੱਕ ਤੇ ਲਿਖ ਕੇ ਪਾਇਆ ਵਾ ਸਾਰਾ ਟੋਟਲ ਬੰਦੇ ਦਾ।
ਪ੍ਰੋਪਰ ਇਹਨਾਂ ਦਾ ਸਾਰੀ ਡਿਟੇਲ ਹੈਗੀ ਹੈ ਤੁਹਾਡੇ ਕੋਲ। ਜੀ ਜੀ ਜੀ। ਤੇ ਹੋਰ ਆਪਣੇ ਘੋੜੇ ਮੇਲੇ ਦਿਖਾਇਆ ਹੋਰ ਘੋੜਿਆਂ ਨੂੰ?
ਹਾਂ, ਮੇਲੇ ਜਗਰਾਉਂ ਹੀ ਲਾਉਨੇ ਆਪਾਂ, ਹੋਰ ਨਹੀਂ ਲਾਇਆ।
ਜਗਰਾਉਂ ਜੀ, ਠੀਕ ਹੈ ਜੀ।
ਇੱਕ ਤੇ ਮੁਕਤਸਰ ਲਾਵਾਂਗੇ, ਜਾਣੀ ਅੱਗੇ ਲਾਉਨੇ ਆਪਾਂ, ਇਕੱਲਾ ਇਹੀ ਆ,
ਠੀਕ ਠੀਕ। ਤੇ 17 ਤਰੀਕ ਨੂੰ ਬਾਈ ਪਹੁੰਚੋ ਜਗਰਾਉਂ ਮੇਲੇ ਤੇ, ਬਾਈ ਨਾਲ ਮੁਲਾਕਾਤ ਕਰਿਓ, ਕਾਲ ਕਰਿਓ ਜੇ ਕਿਸੇ ਨੇ ਘੋੜੇ ਲਾਈਵ ਦੇਖਣੇ ਆ ਕੋਲੇ ਆ ਕੇ, ਠੀਕ ਹੈ। ਤੇ ਫਿਰ ਮੁਕਤਸਰ ਮੇਲੇ ਤੇ ਬਾਈ ਕਹਿੰਦਾ ਲਾਵਾਂਗੇ ਇਸ ਵਾਰ।
ਲਾਵਾਂਗੇ ਐਤਕੀਂ ਬਸ, ਅੱਗੇ ਤਾਂ ਨਹੀਂ ਲੱਗੇ ਜਾਣੀ, ਹੁਣ ਲਾਵਾਂਗੇ ਐਤਕੀਂ।
ਹਾਂਜੀ ਹਾਂਜੀ। ਜੀ ਜੀ ਜੀ। ਇਹ ਟੋਟਲੀ ਘੋੜੇ ਪ੍ਰਾਈਜ਼ ਜਿੱਤੇ ਹੋਏ ਇਹਨਾਂ ਦੇ ਕਈ ਜਗ੍ਹਾ ਤੋਂ ਹਨਾ, ਕਾਫੀ ਇਨਾਮ। ਬਾਈ ਨਾਲ ਮਿਲ ਕੇ ਕਾਲ ਤੇ ਗੱਲ ਕਰੋ ਜਾਂ ਮਿਲ ਕੇ ਗੱਲ ਕਰੋ, ਘਰੇ ਆਓ, ਮੰਡੀ ਤੇ ਮਿਲੋ, ਕਿਤੇ ਵੀ ਪ੍ਰੋਪਰ ਜਾਣਕਾਰੀ ਲੈ ਸਕਦੇ ਆ ਬਾਈ ਤੋਂ ਤੁਸੀਂ।